ਚਲਾ ਹੋ ਗਿਆ ਜੀ ਨੇੜੇ।
ਆਇਆ ਮੈਂਬਰਾ।
ਓਕੇ, ਆਲੇ ਗਲਤ ਕਰਾ ਦਿਓ ਜੀ।
ਅਸੀਂ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਕੇਵਲ ਰਾਜਪਾਲ ਦਾ, ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਚੰਗੇ ਲੜ ਤੇ ਲਾਇਆ ਗਾ, ਖੇਡਾਂ ਦੇ ਵਿੱਚ ਪਾਇਆ ਗਾ, ਸਾਰਾ ਦਿਨ ਮਿਹਨਤ ਕਰਦਾ ਗਾ। ਔਰ ਸਾਡਾ ਬੱਚਾ ਜਿਹੜਾ ਹੈਗਾ ਧੀਰਜ, ਸਟੇਟ ਲੈਵਲ ਤੇ ਜਿਹੜੀ ਹੈਗਾ ਮੁੱਕੇਬਾਜ਼ੀ ਦੇ ਵਿੱਚ ਸਟੇਟ ਲੈਵਲ ਤੇ ਗੋਲਡ ਮੈਡਲ ਜਿੱਤ ਕੇ ਆਇਆ। ਅਸੀਂ ਸਾਰਾ ਧੰਨਵਾਦ ਕਰਦੇ ਹਾਂ ਸਾਡੇ ਬਾਈ ਦਾ, ਸਾਰੇ ਪਿੰਡ ਦਾ, ਸਾਡੇ ਬੱਚਿਆਂ ਦਾ, ਸਾਡੇ ਇਹਨਾਂ ਦੇ ਮਾਂ ਪਿਓ ਦਾ, ਜਿਨ੍ਹਾਂ ਨੇ ਬੱਚੇ ਨੂੰ ਚੰਗੇ ਲੀਹ ਤੇ ਲਾਇਆ ਗਾ।
ਜੀ, ਅੱਜ ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਦੇ ਵਿੱਚੋਂ ਜਿਹੜੀ SVS ਨਗਰ ਨਵਾਂ ਸ਼ਹਿਰ ਵਿੱਚ ਹੋਈ ਸੀ, ਉਹਦੇ ਵਿੱਚੋਂ ਸਟੇਟ ਦੇ ਵਿੱਚੋਂ ਬੱਚਿਆਂ ਨੇ, ਧੀਰਜ ਨੇ ਅੰਡਰ 14 ਦੇ ਵਿੱਚ ਗੋਲਡ ਮੈਡਲ, ਵਰਿੰਦਰ ਸਰਾਂ ਨੇ ਅੰਡਰ 14 ਦੇ ਵਿੱਚ ਬ੍ਰੌਂਜ਼ ਮੈਡਲ ਤੇ ਬਲਵਿੰਦਰ ਸਿੰਘ ਨੇ ਅੰਡਰ 21 ਦੇ ਵਿੱਚ ਬ੍ਰੌਂਜ਼ ਮੈਡਲ ਹਾਸਲ ਕੀਤਾ। ਬਹੁਤ ਖੁਸ਼ੀ ਦੀ ਗੱਲ ਹੈ, ਸਾਡਾ ਵਧੀਆ, ਬਹੁਤ ਵਧੀਆ ਮਤਲਬ ਭਰਵਾਂ ਸਵਾਗਤ ਹੋਇਆ। ਅਸੀਂ ਧੰਨਵਾਦੀ ਹਾਂ ਇਹ ਸਾਰੇ ਬੰਦੇ, ਕਾਲਾ ਸਿੰਘ, ਅੰਗਰੇਜ਼ ਸਿੰਘ ਆ ਮੈਂਬਰ ਨੇ ਆਪਣੇ, ਬਾਕੀ ਹੋਰ ਵੀ ਮੋਹਤਬਰ ਬੰਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰਗੁਜ਼ਾਰ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਨੇ ਸਾਡੇ ਬੱਚਿਆਂ ਦਾ ਚੰਗੇ ਪਾਸੇ ਚੱਲਣ ਦਾ ਮਿਹਰ ਭਰਿਆ ਹੱਥ ਰੱਖਿਆ ਹੈ। ਉਸ ਤੋਂ ਬਾਅਦ ਸ਼ੁਕਰਗੁਜ਼ਾਰ ਹਾਂ ਅਸੀਂ ਕੇਵਲ ਰਾਜਪਾਲ ਜੀ ਦੇ, ਇਹਨਾਂ ਦਾ ਕੋਚ ਸਾਹਿਬ ਹੈ ਜੋ ਬਹੁਤ ਵਧੀਆ ਮਿਹਨਤ ਕਰਾਉਂਦਾ ਬੱਚਿਆਂ ਨੂੰ, ਤੇ ਮਿਹਨਤ ਨਾਲ ਹੀ ਸਾਨੂੰ ਬਹੁਤ ਖੁਸ਼ੀ ਹੈ ਸਾਰੇ ਪਰਿਵਾਰ ਨੂੰ ਵੀ ਸਾਡੇ ਬੱਚੇ ਪੰਜਾਬ ਖੇਡ ਕੇ ਆਏ ਹੈ ਤੇ ਆਪਣਾ ਨਾਂ ਪਿੰਡ ਦਾ ਤੇ ਆਪਣੇ ਮਾਪਿਆਂ ਦਾ ਨਾਂ ਰੋਸ਼ਨ ਕਰਕੇ ਆਏ ਆ। ਕੱਲ੍ਹ ਨੂੰ ਅਸੀਂ 2:30 ਵਜੇ ਦੇ ਕਰੀਬ ਬੱਚਿਆਂ ਨੂੰ ਪਿੰਡ ਦੇ ਬੱਸ ਸਟੈਂਡ ਤੋਂ ਅਸੀਂ ਇਹਨਾਂ ਦਾ ਸਵਾਗਤ ਕਰਕੇ ਲੈ ਕੇ ਆਵਾਂਗੇ। ਅਸੀਂ ਇਹ ਅਪੀਲ ਕਰਦੇ ਹਾਂ ਸਾਰੇ ਨਗਰ ਵਾਸੀਆਂ ਨੂੰ ਵੀ ਪਹੁੰਚਣ ਦੀ ਕਿਰਪਾਲਤਾ ਕਰੋ। ਧੰਨਵਾਦ।